28 ਤਰੀਕ ਨੂੰ ਰਿਪੋਰਟ ਹੋਇਆ ਸੀਗਾ ਇੱਥੇ ਮੀਤ ਗਨ ਹਾਊਸ, ਮਨਮੀਤ ਉਹਦਾ ਮਾਲਕ ਸੀਗਾ, ਉਹਨੇ ਗਨ ਹਾਊਸ ਜਿਹੜਾ ਸਵੇਰੇ 28 ਤਰੀਕ ਨੂੰ ਆਪਣਾ ਦੁਪਹਿਰੀ ਖੋਲ੍ਹਿਆ ਸੀਗਾ ਤਾਂ ਇਤਲਾਹ ਦਿੱਤੀ ਸੀ ਪੁਲਿਸ ਨੂੰ ਕਿ ਉੱਥੇ ਚੋਰੀ ਹੋ ਗਈ। ਤਾਂ ਉਹ ਇਮੀਡੀਏਟਲੀ ਅਸੀਂ ਜਾ ਕੇ ਜਦੋਂ ਮੌਕਾ ਦੇਖਿਆ ਸੀਗਾ ਤਾਂ ਕਾਫੀ ਦੇਰ ਤੋਂ ਇਹਨੇ ਬੰਦ ਰੱਖਿਆ ਹੋਇਆ ਸੀਗਾ, ਕਰੀਬ 2 ਸਾਲ ਤੋਂ, ਔਰ ਗਾਇਬ ਗਾਇ ਖੋਲ੍ਹਦਾ ਸੀਗਾ, 10-15 ਦਿਨਾਂ ਬਾਅਦ ਕਦੀ ਖੋਲ੍ਹ ਲਿਆ ਜਾਂ ਮਹੀਨੇ ਬਾਅਦ ਖੋਲ੍ਹ ਲਿਆ। ਤਾਂ ਉਸ ਤੋਂ ਕਾਰਵਾਈ ਸ਼ੁਰੂ ਕੀਤੀ। ਫਿਰ ਜੁਆਇੰਟ ਜਿਹੜਾ ਆਪਰੇਸ਼ਨ ਹੋਇਆ ਸਾਡਾ AGTF ਦੇ ਨਾਲ, ਉਹਨਾਂ ਕੋਲ ਕੁਛ ਲੀਡਸ ਸੀਗੀਆਂ, ਤਾਂ ਪਹਿਲੇ ਸਭ ਤੋਂ ਇੱਕ ਕ੍ਰਿਸ਼ਨ ਜਿਹੜਾ ਫੜਿਆ ਗਿਆ ਔਰ ਕ੍ਰਿਸ਼ਨ ਜਿਹੜਾ ਸੀ ਉਹਦੇ ਤੋਂ ਅੱਗੇ ਜਿਹੜਾ ਚੱਲੀ ਤਾਂ ਇਹ ਅਡਿਕਟ ਸੀਗੇ ਚਰਨਜੀਤ ਚੰਨੀ, ਇਹਦੀ ਪਹਿਲੇ ਵੀ ਪਾਇਸ ID ਹੈਗੀ ਹੈ, 399 ਦਾ ਪਰਚਾ ਇਹਦੇ 'ਤੇ ਹੈਗਾ। ਇਹ ਇਹਦੇ ਦੋ ਬ੍ਰਦਰ ਨਾਲ ਇਨਵੋਲਵ ਸੀਗੇ। ਇਹਨਾਂ ਨੇ ਇਹ 2-3 ਵਾਰੀ 'ਚ ਇੱਥੋਂ ਆ ਕੇ ਸਮਾਨ ਕੱਢਿਆ ਗਰੀਬ ਜੋ ਇਹਨਾਂ ਨੇ ਦੱਸਿਆ, ਔਰ ਸਾਰਾ ਸਮਾਨ ਇਹ ਇਹਨਾਂ ਨੇ ਆਪਣੇ ਰੋਈ ਦੇ ਕੰਢੇ ਕਿਤੇ ਲੁਕੋ ਕੇ ਰੱਖਿਆ ਹੋਇਆ ਸੀਗਾ, ਜੋ ਅੱਜ ਇਹ ਚਰਨਜੀਤ ਵੀ ਅਰੈਸਟ ਕਰ ਲਿਆ। ਚਰਨਜੀਤ ਨੇ ਅਰੈਸਟ ਹੋ ਕੇ ਉੱਥੋਂ ਜਿਹੜੀ ਆ 11 ਜਿਹੜੀਆਂ ਰਾਈਫਲਾਂ ਹੈਗੀਆਂ ਉਹ ਰਿਕਵਰ ਕਰਾਤੀਆਂ। ਤਾਂ ਕੁਛ ਇੱਕ ਜਿਹੜਾ ਰਹਿੰਦਾ ਸਮਾਨ ਹੈਗਾ ਉਹ ਅੱਗੇ ਕਿਸੇ ਨੂੰ ਦਿੱਤਾ ਸੀਗਾ, ਉਹ ਵੀ ਜਲਦੀ ਅਸੀਂ ਗ੍ਰਿਫਤਾਰ ਕਰਕੇ ਉਹਨਾਂ ਤੋਂ ਸਮਾਨ ਬਾਕੀ ਰਿਕਵਰੀ ਵੀ ਕਰ ਲਾਂਗੇ।
ਰਿਮਾਂਡ ਵੀ ਲਿਆ ਗਿਆ ਸਰ ਇਹਨਾਂ ਦਾ?
ਹੈ ਜੀ?
Remand sir?
Remand ਤਾਂ ਹਜੇ ਪੇਸ਼ ਕਰਾਂਗੇ ਜੀ, ਅੱਜ ਹੀ ਅਸੀਂ ਫੜਿਆ। ਤਾਂ ਅੱਜ ਪੇਸ਼
ਸਰ, ਇਹਨਾਂ ਦਾ ਮੀਤ ਦੇ ਨਾਲ ਵੀ ਕੋਈ ਸਬੰਧ ਸੀਗਾ ਕਿ ਜਾਂ?
ਨਹੀਂ, ਉਹ ਤਾਂ ਹਜੇ ਇੰਟਰੋਗੇਸ਼ਨ, ਡਿਟੇਲ ਇੰਟਰੋਗੇਸ਼ਨ ਹੋਏਗੀ ਜੀ, ਫੇਰ ਹੀ ਪਤਾ ਲੱਗੇਗਾ। ਬਟ ਹਜੇ ਤੱਕ ਤਾਂ ਅਸੀਂ ਜਿਹੜੀ ਹੈ ਪਹਿਲੇ ਰਿਕਵਰੀ ਦਾ ਸੀਗਾ ਮੇਨ ਕਿ ਕਿਸੇ ਮਾੜੇ ਅਨਸਰਾਂ ਦੇ ਹੱਥ ਪੈਣਗੇ ਵੈਪਨ, ਵੈਪਨ ਰਿਕਵਰ ਸਿਕਿਉਰ ਕਰਨੇ ਜ਼ਰੂਰੀ ਸੀ। ਤਾਂ ਜਿਹਦੇ 'ਚੋਂ ਕਰੀਬ 16 ਜਿਹੜੀਆਂ ਰਾਈਫਲਾਂ ਸੀ ਉਹਦੇ 'ਚੋਂ 15 ਸ਼ਾਇਦ ਰਾਈਫਲਾਂ ਸੀਗੀਆਂ, 15 'ਚੋਂ 11 ਅਕਾਊਂਟ ਫੋਰ ਹੋ ਗਈਆਂ। 5 ਜਿਹੜੇ ਛੋਟੇ ਵੈਪਨ ਸੀਗੇ ਰਿਵਾਲਵਰਸ, ਉਹਦੇ 'ਚੋਂ ਉਹ ਵੀ ਜਲਦੀ ਰਿਕਵਰ ਹੋ ਜਾਣਗੇ।
ਸਰ, ਕੱਲ੍ਹ ਜਿਹੜਾ ਕਤਲ ਹੋਇਆ, ਕੋਈ ਵੈਪਨ ਉਹਦੇ 'ਚ ਵੀ ਵਰਤਿਆ ਗਿਆ ਜਿਹੜੇ ਚੋਰੀ ਹੋਏ ਸੀਗੇ ਮੀਤ ਗਾਨੇ?
ਨਹੀਂ, ਮੇਰੇ ਖਿਆਲ ਨਹੀਂ ਜੀ, ਨਹੀਂ ਇਹਨਾਂ 'ਚੋਂ ਨਹੀਂ, ਇਹਦੇ 'ਚੋਂ ਕੋਈ।
ਸਰ, ਇਹਨਾਂ ਦਾ ਮਕਸਦ ਕੀ ਸੀਗਾ ਇੰਨੇ ਹਥਿਆਰ ਚੋਰੀ ਕਰਕੇ?
ਇਹ ਤਾਂ ਜਿਵੇਂ ਦੱਸਿਆ ਮੈਂ ਐਡਿਕਟ ਹੈਗੇ ਜੀ, ਇਹਨਾਂ ਨੇ ਵਿੱਚੋਂ ਕੁਛ ਇੱਕ ਵੈਪਨ ਜਿਹੜੇ ਆ ਅੱਗੇ ਦਿੱਤੇ ਵੀ ਆ ਕਿਸੇ ਨੂੰ ਪੈਸੇ ਵਾਸਤੇ, ਤਾਂ ਉਹ ਵੀ ਬੰਦੇ ਆ ਜਾਣਗੇ ਜੀ, ਉਹ ਵੀ ਅਸੀਂ ਕਰ ਰਹੇ ਹਾਂ, ਉਹ ਵੀ ਰਾਊਂਡ ਅਪ ਹੋ ਜਾਣਗੇ ਐਂਡ ਉਹ ਵੀ ਰਿਕਵਰੀ ਹੋ ਜਾਏਗੀ। ਮੇਨ ਮਕਸਦ ਇਹਨਾਂ ਦਾ ਸਿਰਫ ਉਹ ਆਪਣੀ ਨਸ਼ੇ ਦੀ ਪੂਰਤੀ ਜਾਂ ਆਪਣੇ ਲਈ ਪੈਸੇ ਇਕੱਠੇ ਨਹੀਂ ਕੀਤਾ।
ਸਰ, ਬੈਕਗ੍ਰਾਉਂਡ ਹਿਸਟਰੀ ਇਹਨਾਂ ਦੀ ਕੀ ਹੈ, ਕਿੰਨੇ ਮਾਮਲੇ ਦਰਜ ਇਹਨਾਂ ਦੇ?
ਮਤਲਬ ਚਰਨਜੀਤ ਦੀ ਪਾਇਸ ID ਹੈਗੀ ਜਿਹਦੇ 'ਚ ਇੱਕ ਡਕੈਤੀ ਦਾ ਮਾਮਲਾ 399 ਦਾ ਦਰਜ ਹੈਗਾ।
ਸਰ, ਕਿੰਨੇ ਦਿਨਾਂ ਦੇ ਵਿੱਚ ਇਹ ਜਿਹੜੇ ਸਾਰੇ ਹਥਿਆਰ ਸੀਗੇ ਇਹਨਾਂ ਵੱਲੋਂ ਚੋਰੀ ਕੀਤੇ ਗਏ?
ਇਹ ਕਰੀਬ ਪਹਿਲੀ ਚੋਰੀ ਇਹ ਜਿਹੜੀ ਇਹਨਾਂ ਦੇ ਦੱਸਣ ਦੇ ਮੁਤਾਬਕ ਇਹਨਾਂ ਨੇ ਸ਼ਾਇਦ 21 ਤਰੀਕ ਨੂੰ ਕੁਝ ਵੈਪਨ ਕੀਤੇ ਸੀ, ਉਸ ਤੋਂ ਬਾਅਦ 27 ਤਰੀਕ ਨੂੰ ਕੀਤੇ ਸੀ, ਔਰ ਜਿਹੜਾ ਪਾੜ ਸੀਗਾ ਉਹ 21 ਤਰੀਕ ਤੋਂ ਵੀ ਪਹਿਲੇ ਲਾ ਲਿਆ ਸੀ ਇਹਨਾਂ ਨੇ। ਤਾਂ ਇਹਨਾਂ ਦੇ ਹਜੇ ਤਾਂ ਜਿਹੜੇ ਮੇਨ ਜਿਹਨਾਂ ਨੇ ਚੋਰੀ ਕਰਨ 'ਚ ਤਾਂ 3 ਤੋਂ 4 ਹੈਗੇ ਆ ਜੀ, ਅੱਗੇ ਜਿਹੜੇ ਵੈਪਨ ਲੈਣ ਵਾਲੇ ਆ ਉਹ ਵੀ 3 ਤੋਂ 4 ਦੇ ਵਿੱਚ ਹੈ।
ਸਰ, ਟੋਟਲ ਕਿੰਨੇ ਦੋਸ਼ੀ ਇਹਨਾਂ ਦੇ?
ਟੋਟਲ 7 ਤੋਂ 8 ਦੋਸ਼ੀ ਹੋ ਜਾਣਗੇ।
ਕਿੰਨੇ ਹੁਣ ਕਾਬੂ ਕੀਤੇ ਗਏ ਹੁਣ ਤੱਕ?
ਹਜੇ ਤੱਕ ਸਾਡੇ ਕੋਲ 2 ਜਣੇ ਹੋਏ ਜੀ, ਕ੍ਰਿਸ਼ਨ ਤੇ ਜਿਹੜਾ ਚਰਨਜੀਤ ਹੈ, ਜਿਨ੍ਹਾਂ ਨੇ ਮੇਨ ਜਿਹੜੇ ਦੋ ਚੋਰੀ ਕਰਨ 'ਚ ਸੀਗੇ।
ਇਹ ਰਹਿਣ ਵਾਲੇ ਤਰਨਤਾਰਨ ਦੇ ਹੀ ਹੈ?
ਰਹਿਣ ਵਾਲੇ ਜੀ ਕੱਕਾ ਕੰਡਿਆਲਾ ਪਿੰਡ ਹੈਗਾ ਚਰਨਜੀਤ ਦਾ। ਇਹ ਤਿੰਨ ਭਰਾ ਹੈਗੇ ਜੀ, ਬਲਦੇਵ ਹੈਗਾ ਇੱਕ ਇਹਦੇ ਨਾਲ, ਇੱਕ ਇਹਨਾਂ ਦਾ ਹੋਰ ਬ੍ਰਦਰ ਹੈਗਾ, ਤਿੰਨ ਤਾਂ ਸਕੇ ਭਰਾ ਹੈਗੇ ਆ ਤੇ ਬਾਕੀ।
ਇਹ ਜਿਹੜੇ ਦੋ ਫੜੇ ਗਏ ਜੀ, ਇਹਨਾਂ ਦਾ ਕੋਈ ਰਿਮਾਂਡ ਲਿਆ?
ਰਿਮਾਂਡ ਲੈ ਰਹੇ ਹਾਂ ਜੀ, ਹੁਣ ਪੇਸ਼ ਕਰਾਂਗੇ।
ਸਰ, ਕੁਝ ਦਿਨਾਂ ਦੇ ਵਿੱਚ ਵਾਹਵਾ ਕਾਫੀ ਵਾਰਦਾਤਾਂ ਹੋ ਰਹੀਆਂ ਨੇ।
ਵੀ ਦੇਖੋ, ਹੁਣ ਕ੍ਰਾਈਮ ਜਿਹੜਾ ਹੈਗਾ, ਪੁਲਿਸ ਦਾ ਕੰਮ ਤਾਂ ਕ੍ਰਾਈਮ ਨੂੰ ਡਿਟੈਕਟ ਕਰਨਾ। ਕ੍ਰਾਈਮ ਅਸੀਂ ਪ੍ਰੀਵੈਂਸ਼ਨ ਦੀ ਵੀ ਕੋਸ਼ਿਸ਼ ਕਰਦੇ ਹਾਂ, ਪਰ ਕ੍ਰਾਈਮ ਜੇ ਹੋਏਗਾ ਤਾਂ ਅਸੀਂ ਡਿਟੈਕਟ ਕਰਾਂਗੇ। ਹੋ ਗਿਆ, ਅਸੀਂ ਡਿਟੈਕਟ ਕਰ ਲਿਆ, ਤਾਂ ਸਾਡੀ ਇਹੀ ਕਾਮਯਾਬੀ ਹੈ ਪੁਲਿਸ ਦੀ। ਔਰ ਜਿਹੜੇ ਕੋਈ ਕ੍ਰਾਈਮ ਅੱਗੇ ਬਾਕੀ ਰਹਿੰਦੇ ਵੀ ਆ, ਉਹ ਵੀ ਅਸੀਂ ਜਲਦੀ ਟਰੇਸ ਕਰ ਦਿਆਂਗੇ।
ਠੀਕ।